ਅ, ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਆਲੇਵਾਲਾ, ਥਾਣਾ ਆਲਾਂਵਾਲਾ ਵਿਖੇ ਉੱਨੀ ਸਤੰਬਰ ਨੂੰ ਇੱਕ ਡਰੱਗ ਓਵਰਡੋਜ਼ ਨਾਲ ਮੌਤ ਦੀ ਇਨਫੋਰਮੇਸ਼ਨ ਮਿਲੀ ਸੀ, ਜਿਸ ਵਿੱਚ ਬਾਈ ਸਾਲਾ ਨੌਜਵਾਨ ਗੁਰਜੀਤ ਸਿੰਘ, ਉਹਨਾਂ ਦੀ ਮੌਤ ਹੋਈ ਸੀ। ਮੌਤ ਤੋਂ ਬਾਅਦ ਉਹਨਾਂ ਦੇ ਪਿਤਾ ਦੇ ਬਿਆਨਾਂ ਤੇ ਇੱਕ ਅ, ਅਧੀਨ ਧਾਰਾ ਇੱਕ ਸੌ ਪੰਜ ਬੀਐਨਐਸ ਦੇ ਤਹਿਤ ਕੁਲਵਿੰਦਰ ਸਿੰਘ, ਬਿੱਕਰ ਸਿੰਘ ਵਾਸੀ ਆਲੇਵਾਲਾ, ਗੁਰਵਿੰਦਰ ਸਿੰਘ ਵਾਸੀ ਮਾਛੀਕੇ, ਇਹਨਾਂ ਦੋ ਤਿੰਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਮੱਲਾਂਵਾਲਾ ਤੇ ਸੀਆਈਏ ਸਟਾਫ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਜੋ ਇਸ ਦੇ ਵਿੱਚ ਮੁੱਖ ਦੋਸ਼ੀ ਸੀਗਾ, ਜਿਸ ਦਾ ਨਾਮ ਕੁਲਵਿੰਦਰ ਸਿੰਘ ਸੀ, ਉਸ ਨੂੰ ਇਸ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਵਾ। ਇਹ ਦੱਸ ਦਈਏ ਕਿ ਕੁਲਵਿੰਦਰ ਸਿੰਘ ਪਹਿਲਾਂ ਵੀ ਨਸ਼ੇ ਵੇਚਣ ਦਾ ਆਦੀ ਹੈ। ਇਸ ਦੇ ਖਿਲਾਫ ਪਹਿਲਾਂ ਵੀ ਨਸ਼ੇ ਦੇ ਦੋ ਮੁਕੱਦਮੇ ਦਰਜ ਨੇ। ਬਾਕੀ ਜੋ ਦੋ ਨੌ- ਨੌਜਵਾਨ ਨੇ, ਇਹਨਾਂ ਦਾ ਅਸੀਂ ਅ, ਪਿੱਛਾ ਕਰ ਰਹੇ ਹਾਂ। ਇਹਨਾਂ ਨੂੰ ਬਹੁਤ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਅੱਜ ਅਸੀਂ ਅ, ਪਿੰਡ ਦੇ ਵਿੱਚ ਮੇਰੇ ਨਾਲ ਐਸਐਚਓ ਮੱਲਾਂਵਾਲਾ ਇੰਸਪੈਕਟਰ ਗੁਰਪ੍ਰੀਤ ਸਿੰਘ, ਅਸੀਂ ਇੱਥੇ ਇੱਕ ਅ, ਸੈਮੀਨਾਰ ਲਗਾਇਆ ਵਾ, ਜਿਸ ਵਿੱਚ ਅਸੀਂ ਸਾਰੇ ਪਿੰਡ ਦੇ ਮੋਹਤਬਰ ਵਿਅਕਤੀ ਤੇ ਸਾਰੇ ਪਿੰਡ ਦੀ ਪਬਲਿਕ ਨੂੰ ਇਕੱਠਾ ਕੀਤਾ ਵਾ। ਇਸ ਵਿੱਚ ਜੋ ਨਸ਼ੇ ਦੇ ਸਾਡੇ ਤੇ ਦੁਸ਼ ਵਿਵਾ- ਪ੍ਰਭਾਵ ਨੇ, ਇਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਵਾ ਤੇ ਲੋਕਾਂ ਨੂੰ ਇਸ ਚੀਜ਼ ਬਾਰੇ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਪਬਲਿਕ ਤੇ ਪੁਲਿਸ ਜਦੋਂ ਅਸੀਂ ਦੋਨੇ ਜਾਣੇ ਇਕੱਠੇ ਹੋ ਗਏ, ਫਿਰ ਅਸੀਂ ਨਸ਼ੇ ਦਾ ਖਾਤਮਾ ਕਰ ਸਕਦੇ ਹਾਂ। ਸੋ ਇਹਨਾਂ ਦੇ ਪਿੰਡ ਵਿੱਚ ਜੇ ਕਿਸੇ ਵੀ ਤਰੀਕੇ ਦਾ ਕੋਈ ਨਸ਼ਾ ਵੇਚਣ ਦਾ ਆਦੀ ਆ ਜਾਂ ਕੋਈ ਨਸ਼ਾ ਬਾਹਰੋਂ ਸਪਲਾਈ ਕਰਦਾ ਵਾ ਜਾਂ ਫਿਰ ਕੋਈ ਬੰਦਾ ਪਿੰਡ ਦੀ ਅ, ਜੋ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਖਰਾਬ ਕਰ ਰਿਹਾ ਵਾ, ਤਾਂ ਇਹ ਤੁਰੰਤ ਸਾਨੂੰ ਜੋ ਪੰਜਾਬ ਸਰਕਾਰ ਦਾ ਹੈਲਪਲਾਈਨ ਨੰਬਰ ਆ, ਉਸ ਬਾਰੇ ਵੀ ਜਾਣੂ ਕਰਾਇਆ, ਉਸ ਤੇ ਆਪਣੀ ਜਾਣਕਾਰੀ ਦੇ ਸਕਦੇ ਆ। ਇਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ। ਬਾਕੀ ਅਸੀਂ ਆਪਣੀ ਪਰਸਨਲ ਨੰਬਰ ਵੀ ਇਹਨਾਂ ਨਾਲ ਸ਼ੇਅਰ ਕੀਤੇ ਆ ਕਿ ਚੌਵੀ ਘੰਟੇ ਦੇ ਵਿੱਚ ਕਿਸੇ ਟਾਈਮ ਵੀ ਅਗਰ ਕੋਈ ਵੀ ਡਰੱਗ ਰਿਲੇਟਡ ਕੋਈ ਇਨਫੋਰਮੇਸ਼ਨ ਆਉਂਦੀ ਆ, ਸਾਨੂੰ ਤੁਰੰਤ ਇਸ ਬਾਰੇ ਦੱਸਿਆ ਜਾਵੇ, ਤਾਂ ਕਿ ਅਸੀਂ ਪਬਲਿਕ ਤੇ ਪੁਲਿਸ ਇਕੱਠੇ ਹੋ ਕੇ ਜੋ ਪੰਜਾਬ ਨੂੰ ਇਹ ਨਸ਼ਾ ਘੁਣ ਵਾਂਗ ਖਾ ਰਿਹਾ, ਇਸ ਚੀਜ਼ ਦਾ ਖਾਤਮਾ ਕਰ ਸਕੀਏ।
ਸਰ, ਜਿਹੜਾ ਗੁਰਜੀਤ ਸਿੰਘ ਦਾ ਕੇਸ ਹੈ, ਇਹਦੇ ਵਿੱਚ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ?
ਧੰਨਵਾਦ ਜੀ। ਇਸ ਵਿੱਚ ਜੀ ਟੋਟਲ ਤਿੰਨ ਦੋਸ਼ੀ ਨੇ ਜੀ। ਇਸ ਵਿੱਚ ਜੋ ਮੇਨ ਦੋਸ਼ੀ ਸੀ ਕੁਲਵਿੰਦਰ ਸਿੰਘ, ਜਿਸ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਦੋ ਮੁਕੱਦਮੇ ਦਰਜ ਸਨ, ਉਸ ਨੂੰ ਗ੍ਰਿਫਤਾਰ ਕਰ ਲਿਆ ਵਾ। ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ, ਇਹਨਾਂ ਨੂੰ ਬਹੁਤ ਜਲਦੀ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਜੀ।
ਕੋਈ ਇਨਫੋਰਮੇਸ਼ਨ ਨਿਕਲ ਕੇ ਆਈ ਬਾਹਰ ਜੀ, ਕਿੱਥੇ ਜਾਂਦਾ ਸੀ?
ਅ, ਬਿਲਕੁਲ ਜੀ, ਜੋ ਇਹ ਕੁਲਵਿੰਦਰ ਸਿੰਘ ਹੈ ਜੀ, ਇਸ ਦੀ ਕੱਲ ਗ੍ਰਿਫਤਾਰੀ ਪਾਈ ਹੈ। ਅੱਜ ਇਹਨੂੰ ਪੁਲਿਸ ਰਿਮਾਂਡ ਤੇ ਲਿਆ ਗਿਆ ਵਾ। ਸੋ ਪੁਲਿਸ ਰਿਮਾਂਡ ਦੇ ਦੌਰਾਨ ਇਹਨੂੰ- ਇਸ ਨੂੰ ਸੀਆਈਏ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ, ਤਾਂ ਕਿ ਜੋ ਬੈਕਵਰਡ ਜਿੱਥੋਂ ਇਹ ਨਸ਼ਾ ਲੈ ਕੇ ਆਉਂਦਾ ਵਾ, ਉਸ ਦੀ ਗੌਹ ਦੇ ਨਾਲ ਅਸੀਂ ਜਾਂਚ ਕਰ ਸਕੀਏ, ਤਾਂ ਕਿ ਜੋ ਪੂਰੀ ਜੋ ਇਹਦੀ ਬੈਕਵਰਡ ਚੇਨ ਆ ਨਸ਼ੇ ਦੀ, ਉਸ ਨੂੰ ਅਸੀਂ ਅ, ਦੁਨੀਆ ਦੇ ਸਾਹਮਣੇ ਲੈ ਕੇ ਆ ਸਕੀਏ ਤੇ ਜਿੱਥੋਂ ਇਹ ਨਸ਼ਾ ਆਇਆ, ਸਾਰੇ ਬੰਦੇ ਨੂੰ ਇਸ ਦੇ ਵਿੱਚ ਨੋਮੀਨੇਟ ਕਰਕੇ ਸਾਰਿਆਂ ਦਾ ਚਲਾਨ ਦਿੱਤਾ ਜਾਊਗਾ ਜੀ।
ਸਾਡਾ ਪਿੰਡ ਆਲੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਆ ਤੇ ਅਸੀਂ ਸਾਰਾ ਨਗਰ ਪਿੰਡ ਆਲੇਵਾਲੇ ਦੇ ਸਕੂਲ ਵਿੱਚ ਖੜੇ ਹੋਏ ਆ, ਜਿੱਥੇ ਸਾਡੇ ਕੋਲੇ ਅੱਜ ਡੀਐਸਪੀ ਸਾਹਿਬ ਔਰ ਸਾਡੇ ਥਾਣੇ ਦੇ ਐਸਐਚਓ ਸਾਹਿਬ ਸਾਡੇ ਕੋਲੇ ਪਹੁੰਚੇ ਆ। ਨਸ਼ਿਆਂ ਦੇ ਖਿਲਾਫ ਸਾਨੂੰ ਜਾਗਰੂਕ ਕਰਨ ਆਏ ਸੀ। ਉਹਨਾਂ ਨੇ ਸਾਨੂੰ ਜਿਵੇਂ ਦੱਸਿਆ ਹੈ ਕਿ ਨਸ਼ੇ ਜਿਹੜੇ ਆ, ਕੱਲੀ ਪੰਜਾਬ ਪੁਲਿਸ ਕੱਲੀ ਪੰਜਾਬ ਸਰਕਾਰ ਜਿਹੜੀ ਉਹ ਬੰਦ ਨਹੀਂ ਕਰ ਸਕਦੀ ਜਿੰਨਾ ਚਿਰ ਪਬਲਿਕ ਦਾ ਸਾਥ ਨਾ ਹੋਵੇ। ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਸਾਡਾ ਤਕਰੀਬਨ ਪੰਜਾਬ ਦੇ ਵਿੱਚ ਤੇ ਚਲੋ ਅਸੀਂ ਬਹੁਤਿਆਂ ਥਾਵਾਂ ਦੀ ਨਹੀਂ ਗੱਲ ਕਰ ਸਕਦੇ, ਕਿਤੇ ਪਬਲਿਕ ਸਾਥ ਨਾ ਦਿੰਦੀ ਹੋਊਗੀ, ਪਰ ਖਾਸ ਕਰਕੇ ਅਸੀਂ ਜਿਹੜਾ ਆ ਪਿੰਡ ਆਲੇ ਵਾਲੇ ਤੋਂ ਅਫਸਰਾਂ ਦਾ ਸਾਥ ਜ਼ਰੂਰ ਦਿਆਂਗੇ, ਪੰਜਾਬ ਸਰਕਾਰ ਦਾ ਸਾਥ ਜ਼ਰੂਰ ਦਿਆਂਗੇ। ਤੇ ਸਾਨੂੰ ਉਹਨਾਂ ਵਿਸ਼ਵਾਸ ਦਿਵਾਇਆ ਹੈ ਕਿ ਜੇ ਤੁਸੀਂ ਸਾਥ ਦਿੰਦੇ ਹੋ ਤੇ ਉਹ ਦਿਨ ਦੂਰ ਨਹੀਂ ਜਿੱਦਣ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਊਗਾ। ਅਸੀਂ ਉਹਨਾਂ ਅਫਸਰਾਂ ਦੇ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਆਣ ਕੇ ਜਾਗਰੂਕ ਕੀਤਾ ਹੈ, ਜਾਗਰੂਕ ਕਰਕੇ ਸਾਨੂੰ ਦੱਸਿਆ ਹੈ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ, ਉਸ ਮੁਹਿੰਮ ਨੂੰ ਅੱਗੇ ਚਲਾਉਂਦਿਆਂ ਆ ਸਾਡੇ ਤੱਕ ਪਹੁੰਚੇ ਆ। ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਤੁਹਾਡਾ ਸਾਥ ਦਿਆਂਗੇ ਔਰ ਇੱਕ ਬੇਨਤੀ ਉਹਨਾਂ ਨੂੰ ਜ਼ਰੂਰ ਕੀਤੀ ਹੈ ਕਿ ਤੁਹਾਨੂੰ ਵੀ ਸਾਡਾ ਸਾਥ ਦੇਣ ਦੀ ਲੋੜ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਕੋਈ ਵੀ ਪੰਜਾਬ ਦੇ ਵਿੱਚੋਂ ਲਾ ਲਓ, ਅਸੀਂ ਕੋਈ ਵੀ ਬੰਦਾ ਜਦੋਂ ਨਸ਼ਿਆਂ ਦੇ ਖਿਲਾਫ ਬੋਲਦੇ ਹਾਂ ਤੇ ਉਹਦੇ ਨਾਲ ਬਹੁਤ ਕੁਝ ਹੋ ਜਾਂਦਾ ਹੈ, ਤੇ ਜਦੋਂ ਬਹੁਤ ਕੁਝ ਹੁੰਦਾ ਹੈ ਫਿਰ ਉਦੋਂ ਪੁਲਿਸ ਪ੍ਰਸ਼ਾਸਨ ਕੋਈ ਸਾਡਾ ਸਾਥ ਨਹੀਂ ਦਿੰਦਾ। ਇਸ ਕਰਕੇ ਅਸੀਂ ਡਰਦੇ ਆਵਾਜ਼ ਨਹੀਂ ਚੁੱਕਦੇ। ਅੱਜ ਅਸੀਂ ਆਵਾਜ਼ ਚੁੱਕੀ ਹੈ ਤੇ ਸਾਨੂੰ ਉਮੀਦ ਹੈ ਕਿ ਸਾਡੇ ਅਫਸਰ ਸਾਡੇ ਨਾਲ ਖੜੇ ਹੋਣਗੇ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤੇ ਸਾਨੂੰ ਆਸ ਹੈ ਕਿ ਸਾਡਾ ਪੰਜਾਬ ਜਿਹੜਾ ਹੈ ਇੱਕ ਵਾਰੀ ਫੇਰ ਸੋਨੇ ਦੀ ਚਿੜੀ ਬਣਨ ਜਾ ਰਿਹਾ ਹੈ। ਅਸੀਂ ਉਹਨਾਂ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਹ ਹੀ ਸਾਡੀਆਂ ਬੇਨਤੀਆਂ।